ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀਰ ਵੀ ਵੀਡੀਓ ਦੇਖ ਰਹੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਜੀ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਸਖਤ ਹੋਈ ਸੁਪਰੀਮ ਕੋਰਟ। ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਕਹਿੰਦੇ ਨਾਲ ਦੀ ਨਾਲ ਗ੍ਰਿਫਤਾਰ ਕੀਤਾ ਜਾਣਾ। ਕਿਸਾਨਾਂ ਦਾ ਵੀ ਜੀਅ ਨਹੀਂ ਕਰਦਾ ਪਰਾਲੀ ਸਾੜਨ ਨੂੰ, ਕਿਉਂਕਿ ਮਜਬੂਰ ਆ, ਕੋਈ ਹੱਲ ਹੈ ਨਹੀਂ ਗਾ। ਤਾਂ ਨਿੱਕੇ ਕਿਸਾਨਾਂ ਕੋਲੇ ਕੋਈ ਟਰੈਕਟਰਾਂ ਦਾ ਸਾਧਨ ਆ, ਵੱਡੇ ਕਿਸਾਨ ਤਾਂ ਚਲੋ ਹੱਲ ਕਰ ਲੈਂਦੇ ਆ, ਇਸ ਨਾਲ ਛੋਟਾ ਜ਼ਿਮੀਂਦਾਰ ਮਾਰਿਆ ਜਾਂਦਾ। ਤਾਂ ਕਰਕੇ ਸਰਕਾਰ ਨੂੰ ਵੀ ਸਹੂਲਤਾਂ ਦੇਣੀਆਂ ਚਾਹੀਦੀਆਂ। ਜਿੱਦਾਂ ਕਿ ਆਪਾਂ ਦੇਖਦੇ ਹਾਂ ਪਿਛਲੇ ਸਾਲਾਂ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਸਬਸਿਡੀਆਂ ਦੇਵਾਂਗੇ, ਸੁਪਰ ਸੀਡਰਾਂ, ਟਰੈਕਟਰਾਂ ਉੱਪਰ ਸਬਸਿਡੀ ਮਿਲੂਗੀ, ਉਹ ਵੀ ਵੱਡੇ ਕਿਸਾਨਾਂ ਨੂੰ ਹੀ ਸਬਸਿਡੀ ਮਿਲਦੀ ਹੈ, ਜਾਂ ਉਹ ਵੀ ਬਹੁਤ ਘੱਟ ਹੀ ਸਬਸਿਡੀ ਮਿਲੀ ਹੈ, ਜਾਣੀ ਵੀ ਕਹਿ ਦਿੰਦੇ ਆ, ਕੋਈ ਵਾਅਦਾ ਪੂਰਾ ਨਹੀਂ ਕਰਦੇ। ਇਸ ਲਈ ਹੁਣ ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਵੀ ਹੋਈਆਂ ਵੀ ਇਸ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਨਾ ਤਾਂ ਕੋਈ ਸਰਕਾਰ ਸਹੂਲਤ ਦੇ ਰਹੀ ਹੈ, ਜਥੇਬੰਦੀ ਦੀ ਕੋਈ ਗੱਲ ਨਹੀਂ ਮੰਨੀ ਜਾ ਰਹੀ। ਇਸ ਲਈ ਕਿਸਾਨਾਂ ਦਾ ਪ੍ਰਦੂਸ਼ਣ ਹੀ ਇਹਨਾਂ ਨੂੰ ਦੁਖਦਾ ਹੈ, ਕਿਉਂਕਿ ਕਿਸਾਨਾਂ ਦਾ ਪ੍ਰਦੂਸ਼ਣ ਆ ਜਿਹੜਾ ਆਪਣਾ 8% ਪ੍ਰਦੂਸ਼ਣ ਆ ਅਤੇ ਬਾਕੀ 92% ਤਾਂ ਇਹਨਾਂ ਦੀਆਂ ਫੈਕਟਰੀਆਂ ਦਾ ਪ੍ਰਦੂਸ਼ਣ ਹੀ ਹੈ। ਜੇਕਰ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਂਦਾ ਤਾਂ ਇੱਦਾਂ ਸੁਪਰ ਸੀਡਰ ਨਾਲ ਜਾਂ ਵਿੱਚ ਮਕਚਰ ਕਰਕੇ ਕਣਕ ਬੀਜਦਾ, ਤਾਂ ਉਸ ਨਾਲ ਤੁਹਾਨੂੰ ਪਤਾ ਹੈ ਗੁਲਾਬੀ ਸੁੰਡੀ ਦਾ ਬਹੁਤ ਹਮਲਾ ਹੁੰਦਾ। ਜਿਵੇਂ ਕਿ ਹੁਣ ਪਿਛਲੇ 2-3 ਸਾਲਾਂ ਤੋਂ ਕਣਕ ਬੀਜ ਰਹੇ ਹਾਂ, ਗੁਲਾਬੀ ਸੁੰਡੀ ਬਹੁਤ ਹੁੰਦੀ ਹੈ, ਜਿਸ ਕਰਕੇ ਕਣਕ ਜੜ੍ਹ ਤੋਂ ਹੀ ਖਤਮ ਹੋ ਜਾਂਦੀ ਹੈ। ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ। ਇਸ ਦਾ ਜਾਂ ਤਾਂ ਕੋਈ ਮਸਲਾ ਹੱਲ ਕੱਢਿਆ ਜਾਵੇ ਤਾਂ ਕਿ ਕਿਸਾਨ ਦਾ ਤਾਂ ਅੱਗੇ ਹੀ ਬਹੁਤ ਘਾਟਾ ਪੈ ਰਿਹਾ। ਤੁਹਾਨੂੰ ਪਤਾ ਹੀ ਹੈ ਪੰਜਾਬ ਵਿੱਚ ਜਿਵੇਂ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਵੀ ਸਾਲ 2 ਸਾਲ ਫਸਲ ਹੋਣ ਦਾ ਕੋਈ ਚਾਂਸ ਹੀ ਹੈ ਨਹੀਂ ਗਾ। ਇਸ ਲਈ ਗੱਲ ਕਰ ਰਹੇ ਹਾਂ ਕਿ ਆਪਾਂ ਨੂੰ ਹੁਣ ਕਿਸਾਨ ਜਥੇਬੰਦੀਆਂ ਦਾ ਸਾਥ ਦੇਣ ਦੀ ਲੋੜ ਹੈ, ਜਾਂ ਤਾਂ ਇਕਜੁੱਟ ਹੋ ਕੇ, ਇਕੱਠੇ ਹੋ ਕੇ ਜੋ ਜਿੱਦਾਂ ਵੀ ਅੱਗ ਲਾਉਣੀ ਆ ਆਪਾਂ ਦਰੱਖਤਾਂ ਤੋਂ ਬਚਾ ਕੇ, ਅੱਗ ਲਾਉਣ ਤੋਂ ਬਿਨਾਂ ਆਪਣੇ ਕੋਲ ਕੋਈ ਮਸਲਾ ਹੱਲ ਨਹੀਂ ਗਾ। ਜਾਂ ਆਪਾਂ ਨੂੰ ਕੋਈ ਹੱਲ ਕੱਢ ਕੇ ਦਿੱਤਾ ਜਾਵੇ ਪੱਕੇ ਤੌਰ 'ਤੇ। ਕਹਿ ਦਿੱਤਾ ਜਾਂਦਾ ਹੈ ਪਰ ਕੋਈ ਕਾਨੂੰਨ ਨਹੀਂ ਬਣਦਾ। ਜਿੱਦਾਂ ਕਿ ਹੁਣ ਕਈ ਜ਼ਿਲ੍ਹਿਆਂ ਦੇ ਵਿੱਚ ਝੋਨਿਆਂ ਦਾ ਕੰਮ ਚੱਲ ਪਿਆ ਹੈ, ਆਲੂਆਂ ਵਾਲੇ ਕਿਸਾਨਾਂ ਦਾ ਕੰਮ ਚੱਲ ਪਿਆ। ਆਲੂ ਵਾਲੇ ਬੀਜਣ ਵਾਲੇ ਕਿਸਾਨ ਆ ਜਿਹੜੇ ਵੱਡੇ ਸਾਧਨ ਆ, ਵੱਡੇ ਟਰੈਕਟਰ ਆ ਉਹਨਾਂ ਕੋਲੇ, ਉਹ ਤਾਂ ਕੋਈ ਨਾ ਕੋਈ ਹੱਲ ਕਰ ਲੈਂਦੇ ਆ। ਜਾਂ ਜਿੱਦਾਂ ਕਿ ਗੱਠਾਂ ਬੰਨ੍ਹਣ ਵਾਲੀਆਂ, ਉਹ ਗੱਠਾਂ ਬੰਨ੍ਹਣ ਵਾਲੀਆਂ ਮਸ਼ੀਨਾਂ ਦਾ ਵੀ ਜਾਂ ਮੌਕੇ 'ਤੇ ਮਿਲਦੀਆਂ ਨਹੀਂ, ਜਾਂ ਬਾਅਦ ਵਿੱਚ ਗੱਠਾਂ ਨਹੀਂ ਚੱਕੀਆਂ ਜਾਂਦੀਆਂ, ਆਪਣੀਆਂ ਵਾਹਣ ਵਿੱਚ ਹੀ ਪਈਆਂ ਰਹਿੰਦੀਆਂ, ਬਹੁਤ ਬਹੁਤ ਦਿਨ ਲੰਘ ਜਾਂਦੇ ਆ, ਮਸ਼ੀਨਰੀ ਦੀ ਬਹੁਤ ਘਾਟ ਆ। ਇਸ ਲਈ ਜੋ ਵੀ ਕਿਸੇ ਵੀ ਕਿਸਾਨ ਨੇ ਹੁਣ ਜਦੋਂ ਕੋਈ ਹੱਲ ਹੀ ਨਹੀਂ ਗਾ, ਚਲੋ ਵੈਸੇ ਤਾਂ ਅੱਗ ਬਹੁਤ ਘੱਟ, ਪਰ ਜੇ ਕਿਸੇ ਨੇ ਲਾਉਣੀ ਵੀ ਆ ਅੱਗ ਵੀ ਜਥੇਬੰਦੀਆਂ ਦੇ ਸਾਥ ਨਾਲ ਜਾਂ ਆਪਣਾ ਪਿੰਡ ਇਲਾਕਾ ਇਕੱਠਾ ਹੋ ਕੇ ਇਸ ਦਾ ਜਿੱਦਾਂ ਵੀ ਕੋਈ ਹੱਲ ਕਰਨਾ ਕੀਤਾ ਜਾਵੇ। ਹੁਣ ਕਈਆਂ ਪਿੰਡਾਂ ਵਿੱਚ ਪੁਲਿਸ ਆਈ ਆ, ਪੁਲਿਸ ਦਾ ਘਿਰਾਓ ਕੀਤਾ ਗਿਆ ਹੈ ਤਾਂ ਕਿ ਕੋਈ ਇਕੱਲਾ ਕਿਸਾਨ ਦਾ, ਅੱਗੇ ਵੀ ਇਹ ਪਿਛਲੇ ਸਾਲਾਂ ਤੋਂ ਕਰਦੇ ਹੁੰਦੇ, ਬਹੁਤ ਸਾਲਾਂ ਤੋਂ ਸ਼ੁਰੂ ਤੋਂ ਹੀ ਚੱਲ ਰਿਹਾ ਵੀ ਕਿਸਾਨ ਗ੍ਰਿਫਤਾਰ ਕੀਤੇ ਜਾਣਗੇ ਜਿਨ੍ਹਾਂ ਦੇ ਪਰਾਲੀ ਨੂੰ ਅੱਗ ਲਗਾਉਣੀ ਆ। ਚਿੱਠੀਆਂ ਵੀ ਆਉਂਦੀਆਂ ਹਨ ਵੀ ਆਪਾਂ ਨੂੰ ਜਦੋਂ ਆਪਾਂ ਅੱਗ ਲਾ ਦਿੰਦੇ ਹਾਂ, ਜਦੋਂ ਕਣਕ ਨੂੰ ਅੱਗ ਲੱਗਦੀ ਉਦੋਂ ਇਹਨਾਂ ਨੂੰ ਕਿੱਦਾਂ ਪਤਾ ਲੱਗ ਜਾਂਦਾ?
ਉਦੋਂ ਨਹੀਂ ਇਹ ਤੋਂ ਵੀ ਕਣਕ ਜਾਂ ਕਣਕ ਦੇ ਨਾੜ ਨੂੰ ਅੱਗ ਲੱਗਦੀ ਆ, ਉਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ, ਗੱਡੀ ਨਹੀਂ ਭੇਜਦੇ। ਪਰਾਲੀ ਨੂੰ ਜੇ ਆਪਾਂ ਝੋਨੇ ਦੀ ਪਰਾਲੀ ਨੂੰ ਥੋੜ੍ਹੀ ਵੀ ਅੱਗ, ਉਦੋਂ ਹੀ ਨਾਲ ਦੀ ਨਾਲ ਗੱਡੀ ਪਹੁੰਚ ਜਾਂਦੀ ਹੈ। ਇਹ ਗੱਲ ਸਮਝਣ ਵਾਲੀ ਹੈ ਵੀ ਆਪਾਂ ਨੂੰ ਮਾਰਨ ਦੀਆਂ ਨੀਤੀਆਂ ਨੇ ਸਾਰੀਆਂ। ਇਸ ਲਈ ਸਾਨੂੰ ਇਕਜੁੱਟ ਹੋ ਕੇ ਇਸ ਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਹੈ। ਜੋ ਵੀ ਕੰਮ ਕਰਨਾ, ਸਾਰੇ ਕਿਸਾਨ ਆਗੂਆਂ ਨਾਲ ਰਲ ਮਿਲ ਕੇ ਹੀ ਇਸ ਦਾ ਮਸਲਾ ਹੱਲ ਕੀਤਾ ਜਾਵੇ। ਜੇ ਕਿਸੇ ਵੀਰ ਨੇ ਅੱਗ ਵੀ ਲਾਉਣੀ ਹੈ, ਜਥੇਬੰਦੀਆਂ ਦੇ ਸਹਿਯੋਗ ਨਾਲ ਇਕੱਠੇ ਹੋ ਕੇ ਅੱਗ ਲਾਓ, ਤਾਂ ਕਿ ਕੋਈ ਕਾਨੂੰਨੀ ਕਾਰਵਾਈ ਹੈ ਤਾਂ ਸਾਰੇ ਇਕੱਠੇ ਰਲ ਮਿਲ ਕੇ ਉਸਦਾ ਸਾਹਮਣਾ ਕਰ ਦਈਏ, ਇੱਕ ਦੂਸਰੇ ਦਾ ਸਾਥ ਦੇਈਏ ਆਪਾਂ। ਵੱਧ ਤੋਂ ਵੱਧ ਵੀ ਸਾਨੂੰ ਕੋਈ ਸਬਸਿਡੀਆਂ ਦਿੱਤੀਆਂ ਜਾਣ ਜਾਂ ਸਾਡੇ ਪਿੰਡ ਦੀਆਂ ਸੁਸਾਇਟੀਆਂ ਨੂੰ ਸੰਦ ਮੁਹੱਈਆ ਕਰਵਾਏ ਜਾਣ ਪਰਾਲੀ ਨੂੰ ਵਾਹਣ ਦੇ ਵਿੱਚ ਮਿਕਸ ਕਰਨ ਵਾਲੇ। ਇਸ ਲਈ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਨੂੰ ਵੀ। ਜੋ ਵੀ ਕੰਮ ਕਰਨਾ, ਏਕੇ ਨਾਲ ਕਰਨਾ।